ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਤੀਜਾ। ਮਨਮੁਖ ਅਗਿਆਨੀ ਅੰਧ ਹੈ, ਦੂਜੈ ਭਾਏ ਕਰਮ ਕਮਾਏ। ਦੂਜੈ ਪਾਏ ਜੇਤੇ ਕਰਮ ਕਰੇ, ਦੁਖ ਲੱਗੈ ਤਨ ਤਾਏ। ਸਤਿਗੁਰੂ ਦੀਨ ਦਿਆਲ ਪਾਤਸ਼ਾਹ ਕਹਿਣ ਲੱਗੇ, ਭਾਈ ਜਿਹੜੇ ਮਨਮੁਖ ਜੀ ਨੇ ਉਹ ਮਨ ਕਰਕੇ ਅੰਨੇ ਨੇ, ਤੇ ਜਿਹੜਾ ਮਨ ਕਰਕੇ ਅੰਨਾ ਹੁੰਦਾ, ਮਹਾਰਾਜ ਕਹਿਣ ਲੱਗੇ ਉਹ ਕਰਮ ਤੇ ਕਮਾਉਂਦਾ ਲੇਕਿਨ ਮੋਹ 'ਚ ਫਸ ਕੇ, ਤੇ ਜਿੰਨੇ ਕਮਾਉਂਦਾ ਬਸ ਓਨੇ ਕਰਮਾਂ ਕਰਕੇ ਉਹਨੂੰ ਮਾਇਆ ਦੇ ਸੰਗਲ ਹੀ ਪੈਂਦੇ ਨੇ। ਗੁਰ ਪ੍ਰਸਾਦੀ ਸੁਖ ਊਪਜੈ, ਜਾਂ ਗੁਰ ਕਾ ਸ਼ਬਦ ਕਮਾਏ। ਸੱਚੀ ਬਾਣੀ ਕਰਮ ਕਰੇ, ਅਨਦਿਨ ਨਾਮ ਧਿਆਏ। ਤੇ ਸਤਿਗੁਰੂ ਦੀ ਮਿਹਰ ਨਾਲ ਜਿਹੜਾ ਜੀਵ ਗੁਰੂ ਦੀ ਕਿਰਪਾ ਭਾਣੇ 'ਚ ਤੁਰਦਾ, ਕਮਾਉਂਦਾ ਸ਼ਬਦ ਨੂੰ, ਉਹ ਸੁੱਖ ਖੱਟਦਾ। ਜੇ ਸੱਚੀ ਬਾਣੀ ਦੇ ਰਾਹੀਂ ਜੇ ਗੁਰ ਸਤਿਗੁਰੂ ਕਹਿਣ ਲੱਗੇ ਨਾਮ ਸਿਮਰਨ ਕਰਦਾ ਰਵੇ, ਨਾਨਕ ਜਿਤ ਆਪੇ ਲਾਏ ਤਿਤ ਲੱਗੇ, ਕਹਿਣਾ ਕਿਛੂ ਨ ਜਾਏ। ਤੇ ਮਰਜ ਕਹਿਣ ਲੱਗੋ ਤਰ ਜਾਂਦਾ। ਇਸ ਲਈ ਹੇ ਨਾਨਕ ਕੋਈ ਗੱਲ ਆਖੀ ਨਹੀਂ ਜਾ ਸਕਦੀ, ਜਿੱਧਰ ਪ੍ਰਭੂ ਜੀਵਨ ਤੋਰਦਾ ਉਧਰ ਜੀਵ ਤੁਰਦੇ ਰਹਿੰਦੇ ਨੇ। ਮਹਿਲਾ ਤੀਜਾ। ਹਮ ਕਰ ਨਾਮ ਖਜ਼ਾਨਾ ਸਦਾ ਹੈ, ਭਗਤ ਭਰੇ ਭੰਡਾਰਾ। ਸਤਿਗੁਰ ਦਾਤਾ ਜੀ ਕਾ ਸਦ ਜੀਵੈ ਦੇਵਨ ਹਾਰਾ। ਹੇ ਭਾਈ, ਜਿਹੜਾ ਸਾਡਾ ਹਿਰਦਾ ਰੂਪੀ ਹੈ, ਮਰਜ ਕਹਿਣ ਲੱਗੇ ਘਰ ਵਿੱਚ ਹਿਰਦੇ 'ਚ ਨਾਮ ਖਜ਼ਾਨਾ ਮੌਜੂਦ ਹੈ, ਭਗਤੀ ਦੇ ਭੰਡਾਰ ਭਰੇ, ਕਿਉਂਕਿ ਆਤਮਿਕ ਜੀਵਨ ਦੇਣ ਵਾਲਾ ਸਤਿਗੁਰੂ ਸਦਾ ਸਾਡੇ ਸਿਰ ਤੇ ਭਾਈ ਕਾਇਮ ਹੈ। ਅਨਦਿਨ ਕੀਰਤਨ ਸਦਾ ਕਰ, ਗੁਰ ਕੈ ਸ਼ਬਦ ਅਪਾਰ। ਸ਼ਬਦ ਗੁਰੂ ਕਾ ਸਦ ਉਚਰੈ, ਜੁਗ ਜੁਗ ਵਰਤਾਵਣ ਹਾਰਾ। ਤੇ ਨਾਮ ਖਜ਼ਾਨੇ ਦੀ ਬਰਕਤ ਨਾਲ ਅਸੀਂ ਸਤਿਗੁਰੂ ਦੇ ਅਪਾਰ ਸ਼ਬਦ ਦੇ ਰਾਹੀਂ ਹਰ ਵੇਲੇ ਪ੍ਰਭੂ ਦੇ ਗੁਣ ਗਾਉਂਦੇ ਹਾਂ। ਤੇ ਸਤਿਗੁਰੂ ਦਾ ਸ਼ਬਦ ਜੋ ਹਰੇਕ ਜਾਗੂ ਯੁੱਗ ਵਿੱਚ ਨਾਮ ਦੀ ਦਾਤ ਵਰਤਾਉਣ ਵਾਲਾ, ਉਹਨੂੰ ਸਦਾ ਜਪਣਾ ਆ। ਇਹ ਮਨੁਆ ਸਦਾ ਸੁਖ ਵਸੈ, ਸਹਿਜੇ ਕਰੇ ਵਾਪਾਰਾ। ਅੰਤਰ ਗੁਰ ਗਿਆਨ ਹਰ ਰਤਨ ਹੈ, ਮੁਕਤ ਕਰਾਵਣ ਹਾਰਾ। ਮਰਜ ਕਹਿਣ ਲੱਗੇ ਭਾਈ ਜਿਹੜਾ ਮਨ ਹੈ ਇਹ ਨਾਮ 'ਚ ਜੁੜ ਕੇ ਸੁਖੀ ਰਹਿੰਦਾ, ਫਿਰ ਇਹ ਜਨਮ ਮਰਨ ਤੋਂ ਮੁੱਕ ਕੇ ਨਾਮ ਦਾ ਵਪਾਰ ਕਰਦਾ, ਤੇ ਮਨ ਅੰਦਰ ਸਤਿਗੁਰੂ ਦਾ ਬਖਸ਼ਿਆ ਹੋਇਆ ਗਿਆਨ ਜੋ ਮੁਕਤੀ ਦੇਣ ਵਾਲਾ ਰਤਨ ਵਸ ਪੈਂਦਾ। ਨਾਨਕ ਜਿਸਨੂੰ ਨਦਰ ਕਰੇ ਸੋ ਪਾਏ, ਸੋ ਹੋਵੈ ਦਰ ਸਚਿਆਰਾ। ਹੈ ਨਾਨਕ, ਜਿਸ ਤੇ ਪ੍ਰਭੂ ਕਿਰਪਾ ਕਰਦਾ ਉਸ ਨੂੰ ਹੀ ਦਾਤ ਮਿਲਦੀ, ਉਹੀ ਦਰਗਾਹ 'ਚ ਸੁਰਖਰੂ ਹੁੰਦਾ।
ਪਉੜੀ। ਧੰਨ ਧੰਨ ਸੋ ਗੁਰ ਸਿੱਖ ਕਹੀਐ, ਜੋ ਸਤਿਗੁਰ ਚਰਨੀ ਜਾਇ ਪਿਆ। ਧੰਨ ਧੰਨ ਸੋ ਗੁਰ ਸਿੱਖ ਕਹੀਐ, ਜਿਨ ਹਰਿ ਨਾਮਾ ਮੁਖ ਰਾਮ ਕਹਿਆ। ਸਤਿਗੁਰੂ ਕਹਿਣ ਲੱਗੇ, ਭਾਈ ਉਹ ਗੁਰਸਿੱਖ ਨੂੰ ਧੰਨ ਤੱਕ ਆਖਣਾ ਚਾਹੀਦਾ ਜੋ ਸਤਿਗੁਰੂ ਦੀ ਚਰਨੀ ਜਾ ਲੱਗਦਾ। ਉਹ ਗੁਰਸਿੱਖ ਨੂੰ ਧੰਨ ਧੰਨ ਆਖਣਾ ਚਾਹੀਦਾ ਜਿਸ ਦੇ ਮੂੰਹ ਹਰੀ ਨਾਮ ਉਚਾਰੇ ਉਚ ਉਚਰਿਆ ਉਚਰਦਾ ਹੈ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਸ ਹਰਿ ਨਾਮ ਸੁਣਿਆ ਮਨ ਆਨੰਦ ਪਿਆ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨ ਸਤਿਗੁਰ ਸੇਵਾ ਕਰ ਹਰਿ ਨਾਮ ਲਿਆ। ਸਤਿਗੁਰੂ ਕਹਿਣ ਲੱਗੇ, ਗੁਰਸਿੱਖ ਨੂੰ ਧੰਨ ਧੰਨ ਆਖੋ ਜਿਸ ਦੇ ਮਨ ਵਿੱਚ ਹਰੀ ਨਾਮ ਸੁਣ ਕੇ ਚਾਅ ਪੈਦਾ ਹੁੰਦਾ, ਉਸ ਗੁਰਸਿੱਖ ਨੂੰ ਧੰਨ ਧੰਨ ਆਖਣਾ ਚਾਹੀਦਾ ਜਿਸ ਨੇ ਸਤਿਗੁਰੂ ਦੀ ਸੇਵਾ ਕਰਕੇ ਪ੍ਰਭੂ ਦਾ ਨਾਮ ਲੱਭ ਲਿਆ। ਤਿਸ ਗੁਰਸਿੱਖ ਕੋ ਹਉ ਸਦਾ ਨਮਸਕਾਰੀ, ਜੋ ਗੁਰ ਕੈ ਭਾਣੈ ਗੁਰਸਿੱਖ ਚਲਿਆ। ਤੇ ਮੈਂ ਸਦਾ ਉਸ ਗੁਰਸਿੱਖ ਅੱਗੇ ਆਪਣਾ ਸਿਰ ਨਿਵਾਉਣਾ ਹਾਂ ਜੋ ਗੁਰਸਿੱਖ ਸਤਿਗੁਰੂ ਦੇ ਭਾਣੇ 'ਚ ਚੱਲਦਾ ਹੈ। ਸ਼ਲੋਕ ਮਹਿਲਾ ਤੀਜਾ। ਮਨ ਹਠ ਕਿਨੈ ਨ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਹਠ ਭੇਖ ਕਰ ਪਰਮ ਦੇ, ਦੁਖ ਪਾਇਆ ਦੂਜੈ ਪਾਏ। ਹੇ ਭਾਈ, ਮਨ ਦੇ ਹਠ ਨਾਲ ਰੱਬ ਨੂੰ ਨਹੀਂ ਕੋਈ ਲੱਭ ਸਕਦਾ ਜਿੰਨੇ ਕੋਈ ਕਰਮ ਕਮਾਵੇ। ਤੇ ਮਨ ਹਠ ਭੇਖ ਕਰ ਕਰਕੇ ਸਾਰੇ ਭਟਕਦੇ ਨੇ, ਦੁੱਖ ਹੀ ਖੱਟਦੇ ਨੇ। ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ। ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਅਗਿਆਨ ਅੰਧੇਰਾ ਜਾਏ। ਰਿੱਧੀਆਂ ਤੇ ਸਿੱਧੀਆਂ ਵੀ ਨਿਰੋਲ ਮੋਹ ਰੂਪ ਹਨ, ਇਹਨਾਂ ਨਾਲ ਹਰੀ ਦਾ ਨਾਮ ਹਿਰਦੇ 'ਚ ਭਾਈ ਨਹੀਂ ਵਸਦਾ। ਤੇ ਸਤਿਗੁਰੂ ਦੀ ਸੇਵਾ ਨਾਲ ਮਨ ਸਾਫ਼ ਹੁੰਦਾ, ਗਿਆਨ ਰੂਪੀ ਹਨੇਰਾ ਮੁੱਕ ਜਾਂਦਾ। ਨਾਮ ਰਤਨ ਘਟ ਪ੍ਰਗਟ ਹੋਵਾ, ਨਾਨਕ ਸਹਿਜ ਸਮਾਏ। ਹੇ ਨਾਨਕ, ਨਾਮ ਰੂਪੀ ਰਤਨ ਹਿਰਦੇ 'ਚ ਪ੍ਰਤੱਖ ਹੋ ਜਾਂਦਾ ਤੇ ਸਹਿਜ ਅਵਸਥਾ 'ਚ ਮਨੁੱਖ ਲੀਨ ਹੋ ਜਾਂਦਾ। ਮਹਿਲਾ ਤੀਜਾ। ਸ਼ਬਦੈ ਸਾਦ ਨ ਆਇਓ, ਨਾਮ ਨ ਲਗੋ ਪਿਆਰ। ਰਸਨਾ ਫਿੱਕਾ ਬੋਲਣਾ, ਨਿਤ ਨਿਤ ਹੋਏ ਖੁਆਰ। ਭਾਈ, ਜਿਸ ਮਨੁੱਖ ਨੂੰ ਸਤਿਗੁਰੂ ਦੇ ਸ਼ਬਦ 'ਚ ਰਸ ਨਹੀਂ ਆਉਂਦਾ, ਨਾਮ ਜਿਸ ਦਾ ਪਿਆਰ ਨਹੀਂ ਜੁੜਿਆ, ਉਹ ਮਨੁੱਖ ਜੀਭ ਨਾਲ ਫਿੱਕੇ ਬਚਨ ਹੀ ਬੋਲਦਾ ਤੇ ਖੁਆਰ ਹੁੰਦਾ। ਨਾਨਕ ਕਿਰਤ ਪੈ ਕਮਾਵਣਾ, ਕੋਇ ਨਾ ਮੇਟਣ ਹਾਰ। ਹੇ ਨਾਨਕ, ਫਿਰ ਉਹ ਕੀਤੇ ਕਰਮਾਂ ਦੇ ਅਨੁਸਾਰ ਉਹਨੂੰ ਅਗਲੇ ਕਰਮ ਭੋਗਣੇ ਪੈਂਦੇ ਨੇ, ਫਿਰ ਇਹ ਸੰਸਕਾਰਾਂ ਨੂੰ ਕੋਈ ਨਹੀਂ ਮਿਟਾ ਸਕਦਾ। ਪਉੜੀ।
ਧੰਨ ਧੰਨ ਸਤ ਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਕੋ ਸ਼ਾਂਤ ਆਈ। ਧੰਨ ਧੰਨ ਸਤਿ ਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤ ਪਾਈ। ਭਾਈ ਸਾਡਾ ਸਤਿਪੁਰਖ ਸਤਿਗੁਰੂ ਧੰਨ ਹੈ, ਜਿਸ ਤੇ ਮਿਲਿਆ ਸਾਡੇ ਹਿਰਦੇ 'ਚ ਠੰਡ ਪੈ ਗਈ ਹੈ। ਸਾਡਾ ਸਤਿਪੁਰਖ ਸਤਿਗੁਰੂ ਧੰਨ ਹੈ, ਜਿਸ ਤੇ ਮਿਲਿਆ ਸੀ ਪਰਮਾਤਮਾ ਦੀ ਭਗਤੀ ਲੱਭੀ ਹੈ। ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਇ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮਕੋ ਸਭ ਸਮ ਸ੍ਰਿਸ਼ਟ ਦਿਖਾਈ। ਭਾਈ ਹਰੀ ਦਾ ਭਗਤ ਸਾਡਾ ਸਤਿਗੁਰੂ ਧੰਨ ਹੈ, ਜਿਸ ਦੀ ਸੇਵਾ ਕੀਤਿਆਂ ਨਾਮ 'ਚ ਬਿਰਤੀ ਜੁੜਦੀ ਹੈ। ਹਰੀ ਦੇ ਗਿਆਨ ਵਾਲਾ ਸਾਡਾ ਸਤਿਗੁਰੂ ਧੰਨ ਹੈ, ਜਿਸ ਨੇ ਵੈਰੀ ਸੱਜਣ ਸਭ ਇੱਕੋ ਨਜ਼ਰ 'ਚ ਵੇਖਣੇ ਸਿਖਾ ਦਿੱਤੇ ਨੇ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ। ਭਾਈ ਸਾਡਾ ਸੱਜਣ ਸਤਿਗੁਰੂ ਧੰਨ ਹੈ, ਜਿਸ ਨੇ ਹਰੀ ਦੇ ਨਾਮ ਨਾਲ ਸਾਡਾ ਪਿਆਰ ਬਣਾ ਦਿੱਤਾ। ਸ਼ਲੋਕ ਮਹਿਲਾ ਪਹਿਲਾ। ਕਰ ਹੀ ਮੁੰਦ ਵਿਦੇਸ਼ ਫਿਰ ਨਿਤ ਝੂਰੇ ਸੰਭਾਲੇ, ਮਿਲਦਿਆਂ ਢਿੱਲ ਨਾ ਹੋਵਈ ਜੇ ਨੀਅਤ ਰਾਸ ਕਰੇ। ਸਤਿਗੁਰੂ ਕਹਿਣ ਲੱਗੇ ਪ੍ਰਭੂ ਪਤੀ ਤਾਂ ਘਰ ਹਿਰਦੇ ਘਰ ਵਿੱਚ ਹੀ ਹੈ, ਤੇ ਜੀਵ ਇਸ ਨੂੰ ਪ੍ਰਦੇਸ਼ ਵਿੱਚ ਸਦਾ ਸਮਝਦੀ ਝੂਰਦੀ ਏ, ਯਾਦ ਕਰਦੀ ਏ, ਪਰ ਹੈ ਹਿਰਦੇ ਦੇ ਵਿੱਚ ਹੀ। ਜੇ ਭਾਈ ਨੀਅਤ ਸਾਫ਼ ਹੋਵੇ ਤਾਂ ਮਿਲਦਿਆਂ ਢਿੱਲ ਨਹੀਂ ਲੱਗਦੀ ਮਨੁੱਖ ਨੂੰ। ਮਹਿਲਾ ਪਹਿਲਾ। ਨਾਨਕ ਗਾਲੀ ਕੂੜੀਆਂ ਬਾਝ ਪ੍ਰੀਤ ਕਰੇ, ਤੀਚਰ ਜਾਣੈ ਭਲਾ ਕਰ ਜਿਚਰ ਲੇਵੈ ਦੇ। ਹੇ ਨਾਨਕ, ਉਹ ਗੱਲਬਾਤ ਸਭ ਝੂਠੀ ਹੈ ਜੋ ਹਰੀ ਨਾਲ ਪਿਆਰ ਕਰਨ ਤੋਂ ਦੂਰ ਕਰਦੀ ਹੈ। ਜਦੋਂ ਸਤ ਜਦੋਂ ਤਾਈਂ ਹਰੀ ਦਿੰਦਾ ਹੈ ਜੀਵ ਲੈਂਦਾ ਰਹਿੰਦਾ। ਤੀਚਰ ਜਾਣੈ ਭਲਾ ਕਰ ਜਿਚਰ ਦੇਵ ਲੇਵੈ ਦੇ, ਤੇ ਜਦੋਂ ਨਾ ਦਵੇ ਫਿਰ ਉਦੋਂ ਬੁਰਾ ਸਮਝਦਾ, ਪਾ ਕੇ ਜੀਵ ਖੱਟਦਾ ਰਹਿੰਦਾ, ਲੈਂਦਾ ਰਹਿੰਦਾ, ਮੁੱਕਰਦਾ ਰਹਿੰਦਾ। ਪੌੜੀ। ਜਿਨ ਉਪਾਏ ਜੀ ਤਿਨ ਹਰ ਰਾਖਿਆ, ਅੰਮ੍ਰਿਤ ਸੱਚਾ ਨਾਉ ਭੋਜਨ ਚਾਖਿਆ। ਭਾਈ ਜਿਸ ਹਰੀ ਨੇ ਜੀਵ ਪੈਦਾ ਕੀਤੇ ਨੇ ਉਸੇ ਨੇ ਰੱਖਿਆ ਕੀਤੀ ਹੈ। ਜੋ ਜੀਵ ਉਸ ਹਰੀ ਦਾ ਆਤਮਿਕ ਦੇਣ ਵਾਲਾ ਨਾਮ ਚੱਖਦਾ ਹੈ ਉਹ ਰੱਜ ਜਾਂਦਾ। ਤ੍ਰਿਪਤ ਰਹੇ ਆਗਾਏ ਮਿੱਟੀ ਪਾਖਿਆ, ਸਭ ਅੰਦਰ ਇਕ ਵਰਤੈ ਕਿਨੈ ਵਿਰਲੇ ਲਖਿਆ।
ਜਨ ਨਾਨਕ ਭਏ ਨਿਹਾਲ ਪ੍ਰਭ ਕੀ ਭਾਖਿਆ। ਹੇ ਭਾਈ, ਸਾਰੇ ਜੀਵਾਂ 'ਚ ਇੱਕ ਪ੍ਰਭੂ ਆਪ ਵਿਆਪਕ ਹੈ, ਪਰ ਕਿਸੇ ਵਿਰਲੇ ਨੇ ਸਮਝਿਆ ਤੇ ਹੇ ਨਾਨਕ, ਉਹ ਵਿਰਲਾ ਦਾਸ ਪ੍ਰਭੂ ਦੇ ਪੱਖ ਕਰਕੇ ਉਹ ਮਨੁੱਖ ਖਿੜਿਆ ਰਹਿੰਦਾ। ਸ਼ਲੋਕ ਮਹਿਲਾ ਤੀਜਾ। ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ। ਡਿਠੈ ਮੁਕਤ ਨ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਹੇ ਭਾਈ, ਇਹ ਸਾਰਾ ਸੰਸਾਰ ਇਹ ਸਤਿਗੁਰੂ ਦੇ ਦਰਸ਼ਨ ਕਰਦਾ, ਹਰੇਕ ਜੀਵ ਦੇ ਵਿੱਚ, ਭਾਵ ਕਿ ਪ੍ਰਭੂ ਹਰ ਥਾਂ ਤੇ ਤੇ ਹਰ ਕੋਈ ਵੇਖਦਾ ਇਹਨੂੰ, ਪਰ ਨਿਰਾ ਦਰਸ਼ਨ ਕੀਤਿਆਂ ਮੁਕਤੀ ਨਹੀਂ ਮਿਲਦੀ। ਮਹਾਰਾਜ ਕਹਿੰਦੇ ਮੁਕਤੀ ਤਾਂ ਮਿਲੇਗੀ ਜੇ ਸ਼ਬਦ ਦੀ ਵਿਚਾਰ ਕਰੇਗਾ। ਹਉਮੈ ਮੈਲ ਨਾ ਚੁੱਕਈ, ਨਾਮ ਨਾ ਲੱਗੈ ਪਿਆਰ। ਇਕ ਆਪੇ ਬਖਸ਼ ਮਿਲਾਇਨ, ਦੁਬਿਧਾ ਤਜ ਵਿਕਾਰ। ਕਿਉਂਕਿ ਸਤਿਗੁਰੂ ਕਹਿਣ ਲੱਗੇ ਭਾਈ ਜਦੋਂ ਤੱਕ ਮੈਲ ਨਹੀਂ ਮੁੱਕਦੀ ਉਦੋਂ ਤੱਕ ਪਿਆਰ ਨਹੀਂ ਬਣਦਾ। ਪਰ ਕਈ ਮਨੁੱਖਾਂ ਨੂੰ ਪਰਮਾਤਮਾ ਆਪ ਮਿਹਰ ਕਰਕੇ ਮਿਹਰ ਤੇਰੇ ਤੋਂ ਨਿਕਾਲ ਕੇ ਵਿਕਾਰਾਂ ਤੋਂ ਬਚਾ ਲੈਂਦਾ। ਨਾਨਕ ਇੱਕ ਦਰਸ਼ਨ ਦੇਖ ਮਰ ਮਿਲੇ, ਸਤਿਗੁਰ ਹੇਤ ਪਿਆਰ। ਹੇ ਨਾਨਕ, ਕਈ ਮਨੁੱਖ ਸਤਿਗੁਰੂ ਦਾ ਦਰਸ਼ਨ ਕਰਕੇ ਸਤਿਗੁਰੂ ਦੇ ਪਿਆਰ ਵਿੱਚ ਪਿਰਤੀ ਜੋੜ ਕੇ ਆਪਣਾ ਆਪ ਮਾਰ ਕੇ ਹਰੀ 'ਚ ਮਿਲ ਪੈਂਦੇ ਨੇ। ਮਹਿਲਾ ਤੀਜਾ। ਸਤਿਗੁਰੂ ਨਾ ਸੇਵਿਓ ਮੂਰਖ ਅੰਧ ਗਵਾਰ, ਦੂਜੈ ਪਾਏ ਬਹੁਤ ਦੁੱਖ ਲਾਗਾ, ਜਲਤਾ ਕਰੇ ਪੁਕਾਰ। ਸਤਿਗੁਰੂ ਕਹਿਣ ਲੱਗੇ ਕਈ ਅੰਨੇ ਮੂਰਖ ਗਵਾਰ ਨੇ, ਆਪਣੇ ਸਤਿਗੁਰੂ ਦੱਸੀ ਸੇਵਾ ਨਹੀਂ ਕਰਦੇ ਤੇ ਮਾਇਆ ਦੇ ਪਿਆਰ ਵਿੱਚ ਬੜੇ ਦੁਖੀ ਹੁੰਦੇ ਨੇ, ਕਲਪਦੇ ਸੜਦੇ ਨੇ। ਜਿਨ ਕਾਰਨ ਗੁਰੂ ਵਿਸਾਰਿਆ, ਸੇ ਨਾ ਉਪਕਰ ਅੰਤੀ ਵਾਰ। ਨਾਨਕ ਗੁਰਮਤਿ ਸੁਖ ਪਾਇਆ, ਬਖਸ਼ੇ ਬਖਸ਼ਨਹਾਰ। ਤੇ ਜਿਨ੍ਹਾਂ ਨੇ ਸਤਿਗੁਰੂ ਨੂੰ ਵਿਸਾਰਿਆ ਉਹ ਆਖਰੀ ਵੇਲੇ ਨਹੀਂ ਪੁੱਕਰਦੇ, ਭਾਵ ਕਿ ਉਹ ਨਹੀਂ ਵਿਕਾਰਾਂ ਦੇ ਵਿੱਚ ਸੜਦੇ। ਤੇ ਮਹਾਰਾਜ ਕਹਿਣ ਲੱਗੇ ਹੇ ਨਾਨਕ, ਗੁਰੂ ਦੀ ਮੱਤ ਲਿਆ ਹੀ ਸੁੱਖ ਮਿਲਦਾ ਹੈ ਤੇ ਬਖਸ਼ਣ ਵਾਲਾ ਹਰੀ ਬਖਸ਼ ਲੈਂਦਾ ਹੈ। ਪੌੜੀ। ਤੂੰ ਆਪੇ ਆਪ ਆਪ ਸਭ ਕਰਤਾ, ਕੋਈ ਦੂਜਾ ਹੋਏ ਸੋ ਅਵਰੋ ਕਹੀਐ। ਹਰ ਆਪੇ ਬੋਲੇ ਆਪ ਮਿਲਾਵੈ, ਹਰ ਆਪੇ ਜਲ ਥਲ ਰਵ ਰਹੀਐ। ਹੇ ਹਰੀ, ਤੂੰ ਆਪ ਹੀ ਹਰ ਥਾਂ ਤੇ ਮੌਜੂਦ ਹੈ, ਤੂੰ ਹੀ ਸਭ ਪੈਦਾ ਕੀਤਾ। ਹਰੀ ਆਪ ਹੀ ਜੀਵਾਂ 'ਚ ਬੋਲਦਾ, ਆਪ ਹੀ ਸਭ ਨੂੰ ਬੁਲਾਉਂਦਾ, ਆਪ ਹੀ ਜਲ ਥਲ 'ਚ ਵਿਆਪਕ ਹੈ।
ਆਪੇ ਮਾਰੈ ਹਰ ਆਪੇ ਛੋਡੈ, ਮਨ ਹਰ ਸ਼ਰਣੀ ਪੜ ਰਹੀਐ। ਹਰ ਬਿਨ ਕੋਈ ਮਾਰ ਜਿਵਾਲ ਨਾ ਸਕੈ, ਮਨ ਹੋਏ ਨਚਿੰਦ ਨਿਸਲ ਹੋਏ ਰਹੀਐ। ਹੇ ਮਨ, ਹਰੀ ਆਪ ਹੀ ਮਾਰਦਾ, ਆਪ ਹੀ ਬਖਸ਼ਦਾ। ਇਸ ਵਾਸਤੇ ਹਰੀ ਦੀ ਸ਼ਰਨ ਵਿੱਚ ਭਾਈ ਪਿਆ ਰਹੋ। ਹਰੀ ਤੋਂ ਬਿਨਾਂ ਕੋਈ ਹੋਰ ਨਾ ਕੋਈ ਮਾਰ ਸਕਦਾ, ਨਾ ਕੋਈ ਜਿਵਾ ਸਕਦਾ। ਉੱਠਦਿਆਂ ਬਹਿੰਦਿਆਂ ਸੁੱਤਿਆਂ ਸਦਾ ਸਦਾ ਹਰ ਨਾਮ ਧਿਆਈਐ, ਜਨ ਨਾਨਕ ਗੁਰਮੁਖ ਹਰ ਲਹੀਐ। ਹੇ ਦਾਸ ਨਾਨਕ, ਜੇ ਉੱਠਦਿਆਂ ਬਹਿੰਦਿਆਂ ਸੁੱਤਿਆਂ ਹਰ ਵੇਲੇ ਹਰੀ ਦਾ ਨਾਮ ਸਿਮਰੀਏ ਤੇ ਸਤਿਗੁਰੂ ਦੇ ਸਨਮੁਖ ਹੋ ਕੇ ਹਰੀ ਮਿਲ ਪੈਂਦਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੋਰਠ ਮਹਿਲਾ ਪਹਿਲਾ। ਘਰ ਪਹਿਲਾ ਚੌਪਦੇ। ਸਭਨਾ ਮਰਣਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ ਆਗੈ ਮਿਲਣ ਕੀ ਨਾ। ਭਾਈ ਸਭ ਨੇ ਮਰ ਜਾਣਾ, ਸਭ ਨੂੰ ਇਹ ਵਿਛੋੜਾ ਹੋਣਾ। ਜੇ ਕੋਈ ਸਿਆਣੇ ਜੀ ਗੁਰਮੁਖਾਂ ਪਾਸੋਂ ਪੁੱਛੋ, ਉਹ ਦੱਸਣਗੇ ਪਰਮਾਤਮਾ ਦੇ ਚਰਨਾਂ ਦਾ ਮਿਲਾਪ ਕਿੰਨਾਂ ਨੂੰ ਹੁੰਦਾ, ਕਿਹੜੇ ਮਿਲਦੇ ਨੇ। ਜਿਨ ਮੇਰਾ ਸਾਹਿਬ ਵਿਸਰੈ ਵੱਡੜੀ ਵੇਦਨ ਤੀਨਾ। ਇਹ ਭਾਈ ਜਿਨ੍ਹਾਂ ਨੂੰ ਮਿਆਲ ਪਿਆਰਾ ਮਾਲਕ ਪ੍ਰਭੂ ਭੁੱਲ ਜਾਂਦਾ, ਉਹਨਾਂ ਨੂੰ ਬੜਾ ਆਤਮਿਕ ਕਲੇਸ਼ ਵਾਪਰਦਾ ਹੈ। ਭੀ ਸਾਲਾਹੋ ਸਾਚਾ ਸੋਏ, ਜਾ ਕੀ ਨਦਰ ਸਦਾ ਸੁਖ ਹੋਏ। ਰਹਾਉ। ਮੁੜ ਮੁੜ ਉਸ ਪ੍ਰਭੂ ਨੂੰ ਯਾਦ ਕਰਦੇ ਰਹੋ, ਉਸ ਦੀ ਮਿਹਰ ਦੀ ਨਜ਼ਰ ਨਾਲ ਹੀ ਸੁੱਖ ਮਿਲਦਾ। ਵੱਡਾ ਕਰ ਸਾਲਾਹਣਾ ਹੈ ਪੀ ਹੋਸੀ ਸੋਏ, ਸਭਨਾ ਦਾਤਾ ਏਕ ਤੂੰ ਮਾਨਸ ਦਾਤ ਨ ਹੋਏ। ਪ੍ਰਭੂ ਨੂੰ ਵੱਡਾ ਆਖ ਸਿਫਤ ਸਲਾਹ ਕਰੋ, ਉਹ ਮੌਜੂਦ ਹੈ ਤੇ ਰਹੇਗਾ। ਪ੍ਰਭੂ ਤੂੰ ਇਕੱਲਾ ਹੀ ਸਭ ਜੀਵਾਂ ਦਾ ਦਾਤਾ ਹੈ, ਮਨੁੱਖ ਬੰਦਾ ਦਾਤਾ ਨਹੀਂ ਹੋ ਸਕਦਾ। ਜੋ ਤਿਸ ਪਾਵੈ ਸੋ ਥੀਐ, ਰਨ ਕੇ ਰੁੰਨੈ ਹੋਏ। ਇਹ ਭਾਈ ਜੋ ਕੁਛ ਪ੍ਰਭੂ ਨੂੰ ਚੰਗਾ ਲੱਗਦਾ ਉਹੀ ਹੁੰਦਾ, ਰੰਨਾਂ ਵਾਂਗ ਰੋਣ ਤੋਂ ਕੀ ਹੋ ਸਕਦਾ। ਧਰਤੀ ਉੱਪਰ ਕੋਟ ਗੜ ਕੇਤੀ ਗਈ ਵਜਾਏ, ਜੋ ਅਸਮਾਨ ਮਾਵਨੀ ਤਿਨ ਨਕ ਨੱਥਾਂ ਪਾਏ। ਇਸ ਧਰਤੀ ਉੱਤੇ ਅਨੇਕਾਂ ਆਏ ਜੋ ਕਿਲੇ ਬਣਾ ਕੇ ਆਪਣੀ ਤਾਕਤ ਢੋਲ ਵਜਾ ਕੇ ਚਲੇ ਗਏ। ਜਿਨ੍ਹਾਂ ਨੂੰ ਤਾਕਤ ਦਾ ਮਾਣ ਸੀ, ਅਸਮਾਨ ਦੇ ਹੇਠਾਂ ਵੀ ਨਹੀਂ ਸਨ ਮਿਆਉਂਦੇ, ਪਰਮਾਤਮਾ ਉਹਨਾਂ ਦੇ ਨੱਕ 'ਚ ਵੀ ਨੱਥਾਂ ਪਾ ਦਿੰਦਾ। ਜੇ ਮਨ ਜਾਣੈ ਸੂਲੀਆਂ ਕਾਹੇ ਮਿੱਠਾ ਖਾਹੇ। ਹੇ ਮਨ, ਜੇ ਤੂੰ ਸਮਝ ਲੈ ਦੁਨੀਆ ਦੇ ਮੌਜ ਮੇਲਿਆਂ ਦਾ ਨਤੀਜਾ ਕਲੇਸ਼ ਹੀ ਹੁੰਦਾ, ਫਿਰ ਤੂੰ ਕਿਉਂ ਫਿਰ ਇਹ ਭੋਗ ਬਿਲਾਸ 'ਚ ਤੂੰ ਮਸਤ ਰਹੇਂਗਾ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਜੇ ਗੁਣ ਹੋਣ ਤਾ ਕੱਟੀਅਨ, ਸੇ ਭਾਈ ਸੇ ਵੀਰ। ਹੇ ਨਾਨਕ, ਆ ਜਿੰਨੇ ਵੀ ਆ ਦੁਨੀਆ ਦੇ ਆ ਸ਼ੌਂਕ ਮਸਤੀਆਂ ਨੇ, ਇਹ ਸਾਰੇ ਕੀ ਨੇ? ਗਲਾਂ 'ਚ ਫਾਹੀਆਂ ਨੇ। ਤੇ ਇਹ ਪਾਪ ਫਾਹੀਆਂ ਤਦੋਂ ਹੀ ਕੱਟੀਆਂ ਜਾ ਸਕਦੀਆਂ ਜੇ ਪੱਲੇ ਗੁਣ ਹੋਣ। ਅੱਗੇ ਗਏ ਨਾ ਮੰਨੀਅਨ, ਮਾਰ ਕੱਢੋ ਵੇ ਪੀਰ। ਹੇ ਭਾਈ, ਸਾਡੇ ਨਾਲ ਗਏ ਹੋਏ ਪਾਪ ਵਿਕਾਰ ਅਗਾਂਹ ਜਾ ਕੇ ਆਦਰ ਨਹੀਂ ਪਾਉਂਦੇ, ਭਾਵ ਕਿ ਪਾਪਾਂ ਨਾਲ ਮਨੁੱਖ ਆਦਰ ਨਹੀਂ ਪਾਉਂਦਾ, ਤੇ ਇਹਨਾਂ ਨੂੰ ਹੁਣੇ ਹੀ ਆਪਣੇ ਅੰਦਰੋਂ ਕੱਢ ਕੇ ਮੁਕਾ ਦਿਓ। ਸੋਰਠ ਮਹਿਲਾ ਪਹਿਲਾ। ਘਰ ਪਹਿਲਾ। ਮਨਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਸਤਿਗੁਰੂ ਕਹਿਣ ਲੱਗੇ, ਭਾਈ ਮਨ ਨੂੰ ਹਾਲੀ ਬਣਾ, ਉਦਮੀ ਬਣਾ, ਉੱਚੇ ਆਚਰਣ ਨੂੰ ਵਾਹੀ ਸਮਝ, ਮਿਹਨਤ ਆਪਣੀ ਮਿਹਨਤ ਨੂੰ ਪਾਣੀ ਬਣਾ, ਸਰੀਰ ਨੂੰ ਪੈਲੀ ਸਮਝ। ਇਸ ਤਰੀਕੇ ਪਰਮਾਤਮਾ ਦਾ ਨਾਮ ਬੀਜ, ਸੰਤੋਖ ਨੂੰ ਸੁਹਾਗਾ ਬਣਾ, ਤੇ ਇਸ ਤਰ੍ਹਾਂ ਨਾਮ ਉੱਗੇਗਾ। ਪਾਉ ਕਰਮ ਕਰ ਜਮਸੀ, ਸੇ ਕਰ ਪਾਗਟ ਦੇਖ। ਭਾਈ ਪਰਮਾਤਮਾ ਦੀ ਮਿਹਰ ਨਾਲ ਪ੍ਰੇਮ ਪੈਦਾ ਹੋਵੇਗਾ, ਵੇਖ ਸਰੀਰ ਘਰ ਭਾਗਾਂ ਵਾਲਾ ਹੋ ਜਾਏਗਾ। ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ, ਵਿਰਲਾ ਬੂਝੈ ਕੋਇ। ਰਹਾਉ। ਹੇ ਭਾਈ, ਜੀਵ ਦੇ ਨਾਲ ਮਾਇਆ ਨਹੀਂ ਜਾਂਦੀ, ਇਸ ਮਾਇਆ ਨੇ ਮਨੁੱਖਾਂ ਨੂੰ ਖਾ ਲਿਆ, ਕੋਈ ਵਿਰਲਾ ਹੀ ਬੁੱਝਦਾ। ਰਹਾਉ। ਹਾਨ ਹਟ ਕਰ ਆਰਜਾ, ਸਚ ਨਾਮ ਕਰ ਬਤ, ਸੁਰਤ ਸੋਚ ਕਰ ਭਾਣਸਾਲ, ਤਿਸ ਵਿੱਚ ਤਿਸ ਨੂੰ ਰੱਖ। ਭਾਈ ਸਰੀਰ ਹੱਟੀ ਹੈ, ਜ਼ਿੰਦਗੀ ਦੇ ਹਰ ਸਵਾਸ ਨਾਲ ਸਦਾ ਥਿਰ ਰਹਿਣ ਵਾਲਾ ਹਰੀ ਨਾਮ ਸੌਦਾ ਬਣਾ। ਆਪਣੇ ਸੁਰਤ ਤੇ ਵਿਚਾਰ ਮੰਡਲ ਨੂੰ ਭਾਂਡਿਆਂ ਦੀ ਭਾਣਸਲ ਬਣਾ ਕੇ ਹਰੀ ਨਾਮ ਸੌਦੇ ਨੂੰ ਪਾ। ਵਣਜਾਰਿਆਂ ਸਿਉ ਵਣਜ ਕਰ, ਲੈ ਲਾਹਾ ਮਨ ਹਾਸ। ਨਾਮ ਵਣਜ ਕਰਨ ਵਾਲੇ ਸਤਸੰਗੀਆਂ ਨਾਲ ਮਿਲ ਕੇ ਹਰੀ ਨਾਮ ਦਾ ਵਣਜ ਭਾਈ ਤੂੰ ਕਰਿਆ ਕਰ। ਸੁਣ ਸੁਣ ਸਾਸਤ ਸੌਦਾਗਰੀ, ਸਤ ਘੋੜੇ ਲੈ ਚੱਲ, ਖਰਚ ਬਨ ਚੰਗਿਆਈਆਂ, ਮਤ ਮਨ ਜਾਣੈ ਕੱਲ। ਸਤਿਗੁਰੂ ਕਹਿਣ ਲੱਗੇ, ਧਰਮ ਪੁਸਤਕਾਂ ਦਾ ਉਪਦੇਸ਼ ਸੁਣਿਆ ਕਰ, ਇਹ ਹਰੀ ਨਾਮ ਦੀ ਸੁਦਾਗਰੀ ਹੈ। ਸੁਦਾਗਰੀ ਦਾ ਮਾਲ ਲੱਦਣ ਵਾਸਤੇ ਉੱਚੇ ਆਚਰਣ ਨੂੰ ਘੋੜੇ ਬਣਾ ਕੇ ਤੁਰ, ਚੰਗੇ ਗੁਣਾਂ ਨੂੰ ਜੀਵਨ ਸਫ਼ਰ ਦਾ ਖਰਚ ਬਣਾ ਕੇ ਮਨ ਇਸ ਵਪਾਰ ਦੇ ਉੱਦਮ ਨੂੰ ਕੱਲ ਤੇ ਨਾ ਪਾਇਆ ਕਰ। ਨਿਰੰਕਾਰ ਕੈ ਦੇਸ ਜਾਹਿ, ਤਾ ਸੁਖ ਲਹੈ ਮਹਾਲਾ। ਹੇ ਭਾਈ, ਇਸ ਤਰੀਕੇ ਨਾਲ ਤੂੰ ਨਿਰੰਕਾਰ ਦੇ ਚਰਨਾਂ 'ਚ ਜਾ ਟਿਕੇਂਗਾ, ਜਿਹੜਾ ਸੁੱਖ ਹੈ ਉਹ ਲੱਭ ਲਏਗਾ। ਲਾਏ ਚਿਤ ਕਰ ਚਾਕਰੀ, ਮਨ ਨਾਮ ਕਰ ਕੰਮ, ਬਨ ਬਦੀਆਂ ਕਰ ਧਾਵਣੀ, ਤਾ ਕੋ ਆਖੈ ਧੰਨ। ਭਾਈ ਪੂਰੇ ਧਿਆਨ ਨਾਲ ਪ੍ਰਭੂ ਮਾਲਕ ਦੀ ਨੌਕਰੀ ਕਰ, ਨਾਮ ਨੂੰ ਮਨ ਵਿੱਚ ਭਾਈ ਟਿਕਾ ਕੇ ਰੱਖ ਤੇ ਪਰਮਾਤਮਾ ਦੀ ਨੌਕਰੀ ਦੌੜ ਭੱਜ ਇਹਦੇ ਚ ਕਰ, ਵਿਕਾਰ ਤੇਰੇ ਨੇੜੇ ਨਹੀਂ ਆਉਣਗੇ, ਇਹਨਾਂ ਨੂੰ ਬੰਨ੍ਹ ਕੇ ਪਾਸੇ ਰੱਖ ਦੇ। ਨਾਨਕ ਵੇਖੈ ਨਦਰ ਕਰ, ਚੜੈ ਚਵੱਗਣ ਵੰਨ। ਹੇ ਨਾਨਕ, ਇੰਜ ਕਰਨ ਨਾਲ ਪਰਮਾਤਮਾ ਤੈਨੂੰ ਮਿਹਰ ਦੀ ਨਜ਼ਰ ਨਾਲ ਵੇਖੇਗਾ, ਤੇਰੀ ਜਿੰਦ ਉੱਤੇ ਚੌਗੁਣਾਤਮਕ ਰੂਪ ਫਿਰ ਭਾਈ ਚੜ੍ਹਦਾ ਜਾਏਗਾ। ਸੋਰਠ ਮਹਿਲਾ ਪਹਿਲਾ ਚੌਤੁਕੇ। ਮਾਏ ਬਾਪ ਕੋ ਬੇਟਾ ਨਿੱਕਾ, ਸਸੁਰੈ ਚਤੁਰ ਜੁਆਈ, ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਅਤ ਪਾਈ। ਜੋ ਮਨੁੱਖ ਕਦੇ ਮਾਪਿਆਂ ਮਾਪਿਆਂ ਦਾ ਪਿਆਰਾ ਪੁੱਤਰ ਸੀ, ਕਦੇ ਸਹੁਰੇ ਦਾ ਸਿਆਣਾ ਜਵਾਈ ਸੀ, ਕਦੇ ਪੁੱਤਰ ਧੀ ਵਾਸਤੇ ਪਿਆਰ ਪਿਓ ਸੀ ਤੇ ਕਦੇ ਭਰਾ ਦਾ ਬੜਾ ਸਨੇਹੀ ਭਰਾ ਸੀ। ਹੁਕਮ ਪਿਆ ਬਾਹਰ ਕਰ ਛੋਡਿਆ, ਖਿਨ ਮੈਂ ਭਈ ਪਰਾਈ। ਜਦੋਂ ਅਕਾਲ ਪੁਰਖ ਦਾ ਆਦੇਸ਼ ਹੋਇਆ, ਫਿਰ ਘਰ ਬਾਰ ਸਭ ਕੁਝ ਛੱਡ ਕੇ ਇੱਥੋਂ ਮਹਾਰਾਜ ਕਹਿਣ ਲੱਗੇ ਤੁਰ ਪੈਂਦਾ। ਨਾਮ ਦਾਨ ਇਸ਼ਨਾਨ ਨਾ ਮਨਮੁਖ, ਤਿਤ ਤਨ ਧੂੜ ਤੁਮਾਈ। ਤੇ ਆਪਣੇ ਮਨ ਪਿੱਛੇ ਤੁਰਨ ਵਾਲਾ ਮਨੁੱਖ ਨਾ ਪ੍ਰਭੂ ਦਾ ਨਾਮ ਜਪਦਾ, ਨਾ ਉੱਚਾ ਆਚਰਣ ਬਣਾਉਂਦਾ, ਬਸ ਖੁਆਰੀ ਹੀ ਖੱਟਦਾ। ਮਨ ਮਾਨਿਆ ਨਾਮ ਸਖਾਈ, ਪਾਏ ਪਰੋਂ ਗੁਰ ਕੈ ਬਲਿਹਾਰ, ਜਿਨ ਸਾਚੀ ਬੂਝ ਬੁਝਾਈ। ਰਹਾਉ। ਤੇ ਜਿਸ ਮਨੁੱਖ ਦਾ ਮਨ ਗੁਰੂ ਦੇ ਉਪਦੇਸ਼ 'ਚ ਪਤੀਜ ਜਾਂਦਾ, ਉਹ ਪਰਮਾਤਮਾ ਦੇ ਨਾਮ ਨੂੰ ਅਸੀਂ ਅਸਲ ਮਿੱਤਰ ਸਮਝ ਲੈਂਦਾ। ਤੇ ਇਸ ਲਈ ਮਹਾਰਾਜ ਕਹਿਣ ਲੱਗੇ, ਮੈਂ ਤਾਂ ਗੁਰੂ ਦੇ ਪੈਰੀ ਲੱਗਦਾ ਹਾਂ, ਗੁਰੂ ਤੋਂ ਸਦਕੇ ਜਾਨਾ ਵਾਂ ਜਿਸ ਨੇ ਸੱਚੀ ਮੱਤ ਬਖਸ਼ੀ ਹੈ। ਰਹਾਉ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ, ਜਨ ਸਿਉ ਵਾਦ ਰਚਾਈ, ਮਾਇਆ ਮਗਨ ਐ ਨਿਸ ਮਗ ਜੋ ਹੈ, ਨਾਮ ਨ ਲੇਵੈ ਮਰੈ ਬਿਖ ਖਾਈ। ਤੇ ਮਨਮੁਖ ਦਾ ਮਨ ਜਗਤ ਨਾਲ ਝੂਠੇ ਪਿਆਰ 'ਚ ਪ੍ਰੇਰਿਆ ਰਹਿੰਦਾ, ਸੰਤ ਜਨ ਨਾਲ ਝਗੜਾ ਖੜਾ ਕਰੀ ਰੱਖਦਾ ਤੇ ਮਾਇਆ ਦੇ ਵਿੱਚ ਮਸਤ ਹੋ ਕੇ ਦਿਨ ਰਾਤ ਮਾਇਆ ਦਾ ਰਾਹ ਹੀ ਤੱਕਦਾ ਰਹਿੰਦਾ। ਗੰਦਨ ਵੈਣ ਰਤਾ ਹਿਤਕਾਰੀ, ਸ਼ਬਦੈ ਸੁਰਤ ਨ ਆਈ, ਰੰਗ ਨ ਰਾਤਾ ਰਸ ਨਹੀਂ ਬੇਧਿਆ, ਮਨਮੁਖ ਪਤ ਗਵਾਈ। ਉਹ ਗੰਦੇ ਗੀਤਾਂ ਗਾਉਣ ਸੁਣਨ ਵਿੱਚ ਮਸਤ ਰਹਿੰਦਾ, ਗੰਦੇ ਗੀਤਾਂ ਨਾਲ ਹੀ ਹੇਤ ਕਰਦਾ, ਨਾ ਪਰਮਾਤਮਾ ਦੇ ਪਿਆਰ 'ਚ ਰੰਗਦਾ ਆਪਣੇ ਆਪ ਨੂੰ, ਨਾ ਨਾਮ ਰਸ ਵਿੱਚ ਉਹ ਖਿੱਚ ਪਾਉਂਦਾ।
ਸਾਧ ਸਭਾ ਮੈਂ ਸਹਿਜ ਨਾ ਚਾਖਿਆ, ਜੇ ਬਾਰਸ ਨਹੀਂ ਰਾਈ। ਮਨ ਤਨ ਤਨ ਆਪਣਾ ਕਰ ਜਾਣਿਆ, ਦਰ ਕੀ ਖਬਰ ਨਾ ਪਾਈ। ਤੇ ਸਾਧ ਸੰਗਤ ਜਾ ਕੇ ਮਨੁੱਖ ਆਤਮਿਕ ਅਡੋਲਤਾ ਦਾ ਆਨੰਦ ਕਦੇ ਨਹੀਂ ਮਾਣਦਾ। ਉਹ ਆਪਣੇ ਮਨ ਨੂੰ, ਤਨ ਨੂੰ, ਧਨ ਨੂੰ ਆਪਣਾ ਹੀ ਸਮਝੀ ਬੈਠਾ। ਅੱਖੀਂ ਮੀਟ ਚਲਿਆ ਅੰਧਿਆਰਾ, ਘਰ ਦਰ ਦਿਸੈ ਨਾ ਵਾਈ। ਜਮ ਦਰ ਬਾਧਾ ਠੌਰ ਨਾ ਪਾਵੈ, ਆਪਣਾ ਕੀਆ ਕਮਾਈ। ਉਹ ਆਤਮਿਕ ਸੂਤ ਤੋਂ ਅੰਨਾ ਮਨੁੱਖ ਅੱਖੀ ਮੀਟ ਕੇ ਹੀ ਤੁਰਦਾ ਰਹਿੰਦਾ। ਪਰਮਾਤਮਾ ਦੇ ਘਰ ਤੇ ਦਰ ਨੂੰ ਉਸ ਕਦੇ ਸਮਝਦਾ ਹੀ ਨਹੀਂ। ਮਹਾਰਾਜ ਕਹਿਣ ਲੱਗੇ ਫਿਰ ਉਹ ਜੰਮ ਦਾ ਜਮਾਂ ਦਾ ਬੱਧਾ ਤੇ ਟਿਕਾਣਾ ਨਹੀਂ ਉਹਨੂੰ ਮਿਲਦਾ। ਇਸ ਕਰਕੇ ਆਪਣਾ ਕੀਤਾ ਆਪੇ ਹੀ ਉਹ ਪਾਉਂਦਾ ਹੈ। ਨਦਰ ਕਰੇ ਤਾਂ ਅੱਖੀਂ ਵੇਖਾਂ, ਕਹਿਣਾ ਕਥਨ ਨਾ ਜਾਈ। ਕੰਨੀ ਸੁਨ ਸੁਨ ਸ਼ਬਦ ਸਲਾਹੀ, ਅੰਮ੍ਰਿਤ ਹਿਰਦੈ ਵਸਾਈ। ਸਤਿਗੁਰੂ ਕਹਿਣ ਲੱਗੇ ਜੇ ਪ੍ਰਭੂ ਆਪ ਮਿਹਰ ਦੀ ਨਜ਼ਰ ਕਰੇ ਤਾਂ ਹੀ ਮੈਂ ਉਸ ਨੂੰ ਅੱਖਾਂ ਨਾਲ ਵੇਖ ਸਕਣਾ, ਤੇ ਕੰਨਾਂ ਨਾਲ ਉਸ ਦੀ ਸਿਫਤ ਸਲਾਹ ਸੁਣ ਕੇ ਗੁਰੂ ਸ਼ਬਦ ਦੇ ਰਾਹੀਂ ਦੀ ਸਿਫਤ ਸਲਾਹ ਮੈਂ ਕਰ ਸਕਦਾ ਹਾਂ। ਨਿਰਭਉ ਨਿਰੰਕਾਰ ਨਿਰਵੈਰ, ਪੂਰਨ ਜੋਤ ਸਮਾਈ। ਨਾਨਕ ਗੁਰ ਬਿਨ ਭਰਮ ਨ ਭਾਗੈ, ਸਚ ਨਾਮ ਵਡਿਆਈ। ਸਤਿਗੁਰੂ ਕਹਿਣ ਲੱਗੇ ਪ੍ਰਭੂ ਨਿਰਭਉ ਹੈ, ਨਿਰੰਕਾਰ ਹੈ, ਨਿਰਵੈਰ ਹੈ, ਉਸ ਦੀ ਜੋਤ ਸਾਰੇ ਜਗਤ ਵਿੱਚ ਪੂਰਨ ਤੌਰ ਤੇ ਵਿਆਪਕ ਹੈ। ਹੇ ਨਾਨਕ, ਗੁਰੂ ਦੀ ਸ਼ਰਨ ਤੋਂ ਬਿਨਾਂ ਮਨ ਦੀ ਭਟਕਣਾ ਕਦੀ ਵੀ ਦੂਰ ਨਹੀਂ ਹੋ ਸਕਦੀ। ਸੋਰਠ ਮਹਿਲਾ ਪਹਿਲਾ। ਦੋ ਤੁਕੇ। ਪੁੜ ਧਰਤੀ ਪੁੜ ਪਾਣੀ ਆਸਨ, ਚਾਰ ਕੁੰਟ ਚੌਮਾਰਾ। ਸਗਲ ਪਵਨ ਕੀ ਮੂਰਤ ਏਕਾ, ਮੁਖ ਤੇਰੈ ਟਕਸਾਲਾ। ਹੇ ਪ੍ਰਭੂ, ਇਹ ਸਾਰੀ ਸ੍ਰਿਸ਼ਟੀ ਤੇਰਾ ਚੁਬਾਰਾ ਹੈ। ਚਾਰੇ ਪਾਸੇ ਉਸ ਚੁਬਾਰੇ ਦੀਆਂ ਚਾਰ ਕੰਧਾਂ ਨੇ। ਇਹ ਚੁਬਾਰੇ ਵਿੱਚ ਤੇਰਾ ਨਿਵਾਸ ਹੈ। ਸਾਰੀ ਸ੍ਰਿਸ਼ਟੀ ਦੇ ਜੀਅ ਜੰਤ ਦੀਆਂ ਮੂਰਤੀਆਂ ਤੇਰੇ ਹੀ ਟਕਸਾਲ ਵਿੱਚ ਘੜੀਆਂ ਗਈਆਂ ਨੇ। ਮੇਰੇ ਸਾਹਿਬਾ ਤੇਰੇ ਚੋਜ ਵਿਣਾਣਾ, ਜਲ ਥਲ ਮਹੀਅਲ ਭਰਪੁਰ ਲੀਣਾ, ਆਪੇ ਸਰਬ ਸਮਾਣਾ। ਰਹਾਉ। ਹੇ ਮੇਰੇ ਮਾਲਕ, ਤੇਰੇ ਕੌਤਕ ਅਚਰਜ ਨੇ, ਪਾਣੀ ਵਿੱਚ, ਧਰਤੀ ਦੇ ਅੰਦਰ, ਹਰ ਥਾਂ ਤੇ ਵਿਆਪਕ ਹੈ। ਰਹਾਉ। ਜਹਾਂ ਜਹਾਂ ਦੇਖਾਂ ਤਹਾਂ ਜੋਤ ਤੁਮਾਰੀ, ਤੇਰੇ ਰੂਪ ਕਨੇਹਾ। ਇਕਤ ਰੂਪ ਫਿਰੈ ਪਰਛੰਨਾ, ਕੋਇ ਨਾ ਕਿਸ ਹੀ ਜੇਹਾ। ਮੈਂ ਜਿਸ ਪਾਸੇ ਤੱਕਦਾ ਹਾਂ ਤੇਰੀ ਜੋਤ ਪ੍ਰਕਾਸ਼ ਕਰ ਰਹੀ ਹੈ। ਤੇਰਾ ਸਰੂਪ ਕੈਸਾ ਹੈ ਬਿਆਨ ਨਹੀਂ ਹੁੰਦਾ। ਤੂੰ ਆਪ ਹੀ ਆਪ ਹੁੰਦਿਆਂ ਵੀ ਇਹਨਾਂ ਬੇਅੰਤ ਜੀਵਾਂ 'ਚ ਲੁਕ ਕੇ ਫਿਰ ਰਿਹਾ ਹੈ। ਭਾਵ ਕਿ ਆਪਣਾ ਆਪ ਜਿਹੜਾ ਰੂਪ ਕਿਸੇ ਨੂੰ ਦਿਸਦਾ ਨਹੀਂ ਦਿਸਦਾ, ਤਾਂ ਵੀ ਤੂੰ ਸਾਰੇ ਜੀਵਾਂ 'ਚ ਬੈਠਾ ਹੈ। ਅੰਡਜ ਜੇਰਜ ਉਤਭੁਜ ਸੇਤਜ, ਤੇਰੇ ਕੀਤੇ ਜੰਤਾ। ਏਕ ਪੁਰਬ ਮੈਂ ਤੇਰਾ ਦੇਖਿਆ, ਤੂੰ ਸਭਨਾ ਮਾਹੇ ਰਵੰਤਾ। ਹੇ ਭਾਈ, ਭਾਵੇਂ ਆਂਡਾ ਹੈ, ਜਿਉ ਰਤ, ਇਹ ਜਿੰਨੇ ਵੀ ਖਾਣੀਆਂ ਨੇ, ਅੰਡਜ ਜੇਰਜ ਉਤਭੁਜ ਸੇਤਜ, ਇਹਨਾਂ 'ਚ ਪੈਦਾ ਕੀਤੇ ਜੰਤ ਤੇਰੇ ਹੀ ਨੇ। ਹੇ ਪ੍ਰਭੂ, ਮੈਂ ਤਾਂ ਤੇਰੀ ਅਚਰਜ ਖੇਡ ਵੇਖਣਾ ਕਿ ਤੂੰ ਇਹਨਾਂ ਸਭਨਾਂ ਵਿੱਚ ਮੌਜੂਦ ਹੈ। ਤੇਰੇ ਗੁਣ ਬਹੁਤੇ ਮੈਂ ਏਕ ਨ ਜਾਣਿਆ, ਮੈਂ ਮੂਰਖ ਕੀ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਹੇ ਪ੍ਰਭੂ, ਤੇਰੇ ਨੇਕ ਗੁਣ ਨੇ, ਮੈਂ ਕਿਸੇ ਇੱਕ ਦੀ ਵੀ ਪੂਰੀ ਸਮਝ ਨਹੀਂ ਰੱਖੀ। ਤੇ ਨਾਨਕ ਬੇਨਤੀ ਕਰਦਾ ਹੈ, ਮੇਰੇ ਮਾਲਕ ਸੁਣ, ਮੈਨੂੰ ਪੱਥਰ ਵਾਂਗ ਵਿਕਾਰਾਂ ਵਿੱਚ ਡੁੱਬਦੇ ਨੂੰ ਤੁਸੀਂ ਬਚਾ ਲਵੋ। ਸੋਰਠ ਮਹਿਲਾ ਪਹਿਲਾ। ਹਮ ਪਾਪੀ ਪਤਿਤ ਪਰਮ ਪਾਖੰਡੀ, ਤੂੰ ਨਿਰਮਲ ਨਿਰੰਕਾਰੀ। ਅੰਮ੍ਰਿਤ ਚਾਖ ਪਰਮ ਰਸ ਰਾਤੇ, ਠਾਕੁਰ ਸ਼ਰਨ ਤੁਮਾਰੀ। ਹੇ ਮੇਰੇ ਠਾਕੁਰ, ਮੈਂ ਵਿਕਾਰੀ ਹਾਂ, ਸਦਾ ਵਿਕਾਰਾਂ 'ਚ ਡਿੱਗਿਆ ਰਹਿਣਾ ਵਾਂ, ਬੜਾ ਹੀ ਪਖੰਡੀ ਹਾਂ, ਤੂੰ ਪਵਿੱਤਰ ਨਿਰੰਕਾਰ ਹੈ। ਹੇ ਮੇਰੇ ਠਾਕੁਰ, ਤੇਰੀ ਸ਼ਰਨ 'ਚ ਆ ਕੇ ਅਟਲ ਆਤਮਿਕ ਜੀਵਨ ਦੇਣ ਵਾਲਾ ਤੇਰਾ ਨਾਮ ਜਿਹੜੇ ਚੱਖਦੇ ਨੇ, ਉਹ ਤੇਰੇ ਨਾਮ ਦੇ ਵਿੱਚ ਹਮੇਸ਼ਾ ਮੱਤੇ ਰਹੇ ਮਸਤ ਰਹਿੰਦੇ ਨੇ। ਕਰਤਾ ਤੂੰ ਮੈਂ ਮਾਣ ਨਿਮਾਣੇ, ਮਾਣ ਮਹਿਤ ਨਾਮ ਤਨ ਪੱਲੇ, ਸਾਚੈ ਸ਼ਬਦ ਸਮਾਣੇ। ਰਹਾਉ। ਹੇ ਮੇਰੇ ਕਰਤਾਰ, ਮੈਂ ਨਿਮਾਣੇ ਵਾਸਤੇ ਤੂੰ ਹੀ ਮੇਰਾ ਮਾਣ ਹੈ, ਤੇਰਾ ਹੀ ਆਸਰਾ ਹੈ। ਮਾਣ ਉਹਨਾਂ ਨੂੰ ਮਿਲਦਾ ਪ੍ਰਭੂ ਜਿਨ੍ਹਾਂ ਦੇ ਪੱਲੇ ਪਰਮਾਤਮਾ ਦਾ ਨਾਮ ਤਨ ਹੋਵੇ। ਰਹਾਉ। ਤੂੰ ਪੂਰਾ ਹਮ ਊਰੇ ਹੋਛੇ, ਤੂੰ ਗੌਰਾ ਹਮ ਹਉਰੇ। ਤੁਝ ਹੀ ਮਨ ਰਾਤੇ ਐ ਨਿਸ ਪਰਬਾਤੇ, ਹਰ ਰਸਨਾ ਜਪ ਮਨ ਰੇ। ਹੇ ਪ੍ਰਭੂ, ਤੂੰ ਗੁਣਾਂ ਨਾਲ ਭਰਪੂਰ ਹੈ, ਅਸੀਂ ਜੀਵ ਊਣੇ ਹਾਂ, ਥੋੜੇ ਵੇਤਾਂ, ਤੂੰ ਗੰਭੀਰ ਹੈ, ਅਸੀਂ ਹੌਲੇ ਹਾਂ। ਮਿਹਰ ਕਰ, ਮੇਰਾ ਮਨ ਦਿਨ ਰਾਤ ਹਰ ਵੇਲੇ ਤੇਰੇ ਪਿਆਰ ਵਿੱਚ ਰੰਗਿਆ ਰਹੇ। ਤੁਮ ਸਾਚੇ ਹਮ ਤੁਮ ਹੀ ਰਾਚੇ, ਸ਼ਬਦ ਭੇਦ ਫੁਨ ਸਾਚੇ। ਐ ਨਿਸ ਨਾਮ ਰਤੇ ਸੇ ਸੂਚੇ, ਮਰ ਜਨਮੇ ਸੇ ਕਾਚੇ। ਹੇ ਪ੍ਰਭੂ, ਤੂੰ ਸਦਾ ਥਿਰ ਰਹਿਣ ਵਾਲਾ। ਜੇ ਅਸੀਂ ਜੀਵ ਤੇਰੀ ਯਾਦ ਵਿੱਚ ਟਿਕੇ ਰਹੀਏ, ਜੇ ਸਿਫਤੋ ਸਲਾਹ ਵਿੱਚ ਜੁੜੇ ਰਹੀਏ, ਤੇ ਤੇਰੀ ਮਿਹਰ ਨਾਲ ਅਸੀਂ ਵੀ ਅਡੋਲ ਚਿੱਤ ਹੋ ਸਕਨੇ ਹਾਂ। ਤੇ ਹੇ ਪ੍ਰਭੂ, ਜਿਹੜੇ ਮਨੁੱਖ ਤੇਰੇ ਨਾਮ ਜੁੜੇ ਨੇ ਉਹ ਸੁੱਚੇ ਨੇ, ਤੇ ਜਿਹੜੇ ਜੰਮਦੇ ਮਰਦੇ ਨੇ ਉਹ ਕੱਚੇ ਨੇ।
ਅਵਰ ਨ ਦੀਸੈ ਕਿਸ ਸਾਲਾਹੀ, ਤਿਸੈ ਸ਼ਰੀਕ ਨਾ ਕੋਈ। ਪ੍ਰਣਵਤ ਨਾਨਕ ਦਾਸਨ ਦਾਸਾ, Gurumat ਜਾਣਿਆ ਸੋਈ। ਹੇ ਭਾਈ, ਪਰਮਾਤਮਾ ਦੇ ਬਰਾਬਰ ਕੋਈ ਨਹੀਂ, ਮੈਨੂੰ ਕੋਈ ਨਹੀਂ ਉਹਦੇ ਵਰਗਾ ਦਿਸਦਾ। ਇਸ ਲਈ ਨਾਨਕ ਬੇਨਤੀ ਕਰਦਾ, ਮੈਂ ਉਹਨਾਂ ਦੇ ਦਾਸਾਂ ਦਾ ਦਾਸਾਂ ਦਾ ਦਾਸ ਹਾਂ ਜਿਹੜੇ ਗੁਰੂ ਦੀ ਮੱਤ ਲੈ ਕੇ ਪਰਮਾਤਮਾ ਡੂੰਘੀ ਸਾਂਝ ਪਾ ਕੇ ਬੈਠੇ ਨੇ। ਅਵਰ ਨਾ ਦੀਸੈ ਕਿਸ ਸਾਲਾਹੀ, ਤਿਸੈ ਸ਼ਰੀਕ ਨਾ ਕੋਈ। ਪ੍ਰਣਵਤ ਨਾਨਕ ਦਾਸਨ ਦਾਸਾ, Gurumat ਜਾਣਿਆ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।